ਕਿ ਇੱਕ ਭਰਾ ਮਨ ਵਿੱਚ ਬਲਬਲਾ ਲੈ ਕੇ ਸਾਡੇ ਦਫ਼ਤਰ ਆਇਆ ਹੈ, ਭਰੀ ਹੋਈ ਹੈ ਅੱਖ ਮੀਆਂ। ਵੱਡੀ ਗੱਲ ਇਹੀ ਹੈ ਕਿ ਨੋਹਾਂ ਤੋਂ ਮਾਸ ਹੋ ਨਹੀਂ ਸਕਦੇ ਵੱਖ ਮੀਆਂ, ਨੋਹਾਂ ਤੋਂ ਮਾਸ ਹੋ ਨਹੀਂ ਸਕਦੇ ਵੱਖ ਮੀਆਂ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਭਰਾਵਾਂ ਨਾਲ ਜ਼ਿੰਦਗੀ ਬਹੁਤ ਸੋਹਣੀ ਹੁੰਦੀ ਹੈ, ਭਰਾਵਾਂ ਵਰਗਾ ਕੋਈ ਹੋਰ ਦੂਜਾ ਨਹੀਂ ਹੋ ਸਕਦਾ, ਅਨੇਕਾਂ ਰਿਸ਼ਤੇਦਾਰ ਹੋ ਸਕਦੇ, ਲੇਕਿਨ ਜੋ ਸਕੂਨ ਭਰਾ ਨੂੰ ਗਲਵੱਕੜੀ ਲੈ ਕੇ ਮਿਲਦਾ ਹੋਰ ਕਿਤੇ ਨਹੀਂ ਮਿਲਦਾ। ਸਾਡੇ ਦਫ਼ਤਰ ਅੱਜ ਪਿੰਡ ਸਿੰਬਲਾ ਮਜਾਰਾ ਤੋਂ ਸਰਦਾਰ ਕਸ਼ਮੀਰ ਜੀ ਇੱਥੇ ਪਹੁੰਚੇ ਹੋਏ ਆਪਣੇ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ, ਤੇ ਇਹ ਤੁਹਾਡੇ ਅੱਗੇ ਇੱਕ ਬੇਨਤੀ ਕਰਨਾ ਚਾਹੁੰਦੇ ਆ। ਆਪਾਂ ਇਹਨਾਂ ਦੇ ਦਿਲ ਦੀ ਪੀੜ, ਇਹਨਾਂ ਦਿਲ ਦੇ ਦਰਦ ਨੂੰ ਸਮਝੀਏ। ਇਹਨਾਂ ਦੇ ਭਰਾ ਦਾ ਨਾਮ ਹੈ ਰਜਿੰਦਰ ਸਿੰਘ ਉਰਫ ਰਾਜੂ, ਜੋ ਥੋੜ੍ਹੇ ਮੈਂਟਲੀ ਠੀਕ ਨਹੀਂ ਆ ਔਰ ਘਰ ਤੋਂ ਕਾਫੀ ਦੇਰ ਤੋਂ ਗਏ ਹੋਏ ਆ। ਭਰਾ ਦੇ ਦਿਲ ਵਿੱਚ ਦਰਦ ਹੈ, ਉਹ ਕਹਿੰਦੇ ਕਿ ਮੈਨੂੰ ਡਰ ਹੈ ਕਿ ਮੇਰੇ ਭਰਾ ਨੂੰ ਕਿਸੇ ਨੇ ਕਿਡਨੈਪ ਨਾ ਕੀਤਾ ਹੋਵੇ, ਘਰ ਵਿੱਚ ਕੋਈ ਜ਼ਬਰਦਸਤੀ ਜਿਹੜਾ ਪਸ਼ੂਆਂ ਦਾ ਕੰਮ ਨਾ ਕਰਾਉਂਦਾ ਹੋਵੇ। ਪੀੜ ਆਪਾਂ ਸਮਝੀਏ। ਹੁਣ ਵੀ ਤੁਸੀਂ ਦੇਖੋ ਕਿ ਬੜੇ ਉਦਾਸੀ ਨਾਲ, ਬੜੇ ਗਮਗੀਨ ਹੋ ਕੇ ਇੱਥੇ ਬੈਠੇ ਆ, ਤੇ ਆਪਾਂ ਨਾਲ ਦੀ ਨਾਲ ਭਰਾ ਦਾ ਭਰਾ ਪ੍ਰਤੀ ਪਿਆਰ ਵੀ ਸਮਝੀਏ। ਇੱਕ ਪਾਸੇ ਜਿੱਥੇ ਭਰਾ ਜ਼ਮੀਨਾਂ ਜਾਇਦਾਦਾਂ ਪਿੱਛੇ ਲੜੀ ਜਾਂਦੇ ਆ, ਲਹੂ ਚਿੱਟਾ ਹੋ ਗਿਆ, ਉੱਥੇ ਇੱਕ ਭਰਾ ਤੜਪ ਰਿਹਾ, ਕਦੀ ਕਿਸੇ ਪਿੰਡ ਜਾਂਦਾ, ਕਦੀ ਕਿਸੇ ਪਿੰਡ ਜਾਂਦਾ ਕਿ ਮੈਨੂੰ ਕਿਤੋਂ ਵੀ ਸੂਹ ਮਿਲੇ ਤਾਂ ਜੋ ਮੈਂ ਆਪਣੇ ਭਰਾ ਨੂੰ ਮਿਲ ਸਕਾਂ, ਉਹਨੂੰ ਗਲਵੱਕੜੀ ਪਾ ਸਕਾਂ, ਔਰ ਦਿਲ 'ਚ ਪਤਾ ਨਹੀਂ ਕਿੰਨੇ ਦਰਦ ਹੈ। ਕਸ਼ਮੀਰ ਜੀ, ਮੈਂ ਤੁਹਾਡਾ ਜੋ ਦਰਦ ਹੈ ਉਹ ਬਿਆਨ ਕਰ ਦਿੱਤਾ, ਪਰ ਆਪਾਂ ਅਪੀਲ ਕਰ ਦੇਣੀ ਹੈ ਕਿਉਂਕਿ ਤੁਸੀਂ 1 ਲੱਖ ਦਾ ਇਨਾਮ ਵੀ ਰੱਖਿਆ, ਵੱਡਾ ਦਿਲ ਕੱਢਿਆ। ਅੱਜ ਕੱਲ੍ਹ ਦਾ ਜ਼ਮਾਨਾ ਜਿਹਦੇ ਵਿੱਚ ਲੋਕੀ ਚਾਹੁੰਦੇ ਕਿ ਭਰਾ ਨਾ ਆਵੇ ਤਾਂ ਚੰਗਾ ਹੀ ਆ, ਤੁਸੀਂ ਫਿਰ ਵੀ ਭਰਾ ਨੂੰ ਲੱਭਦੇ ਪਏ ਆ। ਇੱਕ ਵਾਰੀ ਆਪਣੀ ਪੀੜ ਜਿਹੜਾ ਆਪਣੀ ਜ਼ੁਬਾਨੀ ਵੀ ਸਾਂਝੀ ਕਰ ਦਿਓ।
ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਜੀ।
ਅਤੇ ਮੇਰਾ ਨਾਮ ਕਸ਼ਮੀਰ ਸਿੰਘ ਹੈ ਅਤੇ ਪਿੰਡ ਸਿੰਬਲ ਮਜਾਰਾ।
ਹੂੰ
ਇਹ ਮੇਰੇ ਆਪਣੇ ਛੋਟੇ ਬ੍ਰਦਰ ਹੈਗੇ ਆ, ਕੋਈ 1-2 ਸਾਲ ਸਾਡੀ ਉਮਰ ਦਾ ਗੈਪ ਹੈਗਾ।
ਹੂੰ
ਔਰ ਇਹ ਕਈ ਪਿਛਲੇ 5-6 ਸਾਲਾਂ ਤੋਂ ਇਹਨਾਂ ਦੀ ਮੈਂਟਲੀ ਜਿਹੜੀ ਆ ਡਿਸੇਬਿਲਟੀ ਦੀ ਦਵਾਈ ਚੱਲਦੀ ਆ, 50% ਡਿਸੇਬਲ ਨੇ, ਪਰ ਕੰਮਕਾਰ ਘਰ ਦਾ ਵੀ ਵਧੀਆ ਕਰਦੇ ਰਹੇ ਆ।
ਹੂੰ
ਜਿੰਨਾ ਚਿਰ ਇਹਦੀ ਦਵਾਈ ਚੱਲਦੀ ਰਹੀ ਸਾਡੇ ਨਾਲ ਇਹ ਰਹਿ ਰਹੇ ਸੀਗੇ ਬੜੇ ਖੁਸ਼ੀ ਖੁਸ਼ੀ।
ਹੂੰ ਮੈਰਿਡ ਸੀ?
ਨਹੀਂ, ਅਨਮੈਰਿਡ ਸੀਗੇ, ਮੇਰੇ ਤੋਂ ਛੋਟੇ ਸੀਗੇ, ਸਾਡੇ ਨਾਲ ਹੀ ਰਹਿ ਰਹੇ ਨੇ।
ਤੁਹਾਡੇ ਤੋਂ ਛੋਟੇ ਆ। ਤੇ ਹੁਣ ਲਾਪਤਾ ਕਦੋਂ ਤੋਂ ਆ, ਗਵਾਚੇ ਕਦੋਂ ਤੋਂ?
ਲਾਪਤਾ ਜਦੋਂ 4 ਤਰੀਕ ਆਪਣੀ ਇਹ 4 ਤਰੀਕ ਨੂੰ ਸਵੇਰੇ ਸਵਾ ਕੁ, ਹਾਂਜੀ, ਇਸੇ ਮਹੀਨੇ 4 ਤਰੀਕ ਨੂੰ ਤਕਰੀਬਨ 9, 8:15 ਜਾਂ 8:30 ਦੇ ਵਜੇ ਇਹਨਾਂ ਨੂੰ ਕੈਮਰੇ ਵਿੱਚ ਦੇਖਿਆ ਗਿਆ ਜਾਂਦਿਆਂ ਨੂੰ।
ਸਤੰਬਰ ਮਹੀਨੇ, ਇਸੇ ਮਹੀਨੇ? ਇਕੱਲੇ ਗਏ ਕਿ ਕੋਈ ਲੈ ਕੇ ਗਿਆ?
ਇਕੱਲੇ ਜਾਂਦੇ ਆ ਪਹਿਲਾਂ?
ਕੋਈ ਵਰਗਲਾ ਕੇ ਤਾਂ ਨਹੀਂ ਲੈ ਕੇ ਗਿਆ?
ਨਹੀਂ ਨਹੀਂ ਨਹੀਂ, ਇਹ ਪਹਿਲਾਂ ਜਾਂਦੇ ਤਾਂ ਇਕੱਲੇ ਹੀ ਹੈ, ਫਿਰ ਵਾਪਸ ਵੀ ਆ ਜਾਂਦੇ ਆ, ਪਰ ਜ਼ਿਆਦਾਤਰ ਮੋਸਟਲੀ ਜਿਹੜਾ ਆ ਇਹ ਮੋਟਰਾਂ 'ਤੇ ਭਈਆਂ ਕੋਲ ਜ਼ਰੂਰ ਜਾਂਦੇ ਆ, ਕਿਉਂਕਿ ਇਹਨਾਂ ਨੂੰ ਕੁਛ ਆਪਣਾ ਖਾਣ ਪੀਣ ਦਾ ਸੀਗਾ ਸ਼ੌਂਕ।
ਹੂੰ ਕੋਈ ਖਿਆਲ ਮਨ ਚ ਆਇਆ ਬੰਦਾ ਚਲੇ ਜਾਂਦਾ ਨਾ।
ਹਾਂ, ਚਲੇ ਜਾਂਦੇ ਆ। ਅਤੇ ਜਿੰਨੇ ਵੀ ਅਸੀਂ ਮੋਟਰਾਂ ਨੂੰ ਜਾਣਦੇ ਵੀ ਸੀਗੇ, ਉਹ ਵੀ ਸਾਨੂੰ ਜਾਣਦੇ ਹੈਗੇ ਆ।
ਹੁਣ ਤੁਹਾਨੂੰ ਤੁਸੀਂ ਮੈਨੂੰ ਆਫ ਕੈਮਰਾ ਦੱਸਿਆ ਕਿ ਪਤਾ ਲੱਗਿਆ ਸੀ ਕਿ ਬੜਵੇ ਸਾਈਡ ਦੇਖਿਆ ਗਿਆ ਇਹਨਾਂ ਨੂੰ।
ਹਾਂਜੀ, ਅਤੇ ਉਹ ਜਦੋਂ ਵਾਪਸ ਨਹੀਂ ਆਏ 1-2 ਦਿਨਾਂ ਬਾਅਦ ਅਸੀਂ ਇਹਨਾਂ ਦੀ ਭਾਲ ਵੀ ਕੀਤੀ, ਪਰ ਕੁਛ ਦਿਨਾਂ ਬਾਅਦ ਸਾਨੂੰ ਇੱਕ ਜਿਹੜਾ ਆ ਆਪਣੇ ਅਟਾਲਾ ਸਾਈਡ ਜਿਹੜਾ ਆਪਣੇ ਜਾਲਲੇ ਸਾਈਡ ਤੋਂ ਅੱਗੇ ਪਿੰਡ ਜਿਹੜਾ ਪੈਂਦਾ ਆ, ਉੱਥੇ 5-10 ਬਈਏ ਜਿਹੜੇ ਸੀਗੇ ਉਹ ਇਕੱਠੇ ਕੰਮ 'ਤੇ ਜਾ ਰਹੇ ਸੀਗੇ।
ਹੂੰ
ਉਹਨਾਂ ਦੇ ਅਕੋਰਡਿੰਗ ਜਿਹੜਾ ਮੈਂ ਇਹਨਾਂ ਨੂੰ ਪੋਸਟਰ ਦਿਖਾ ਲਿਆ ਅਤੇ ਉਹਨਾਂ ਨੂੰ ਗੱਲਬਾਤ ਕੀਤੀ ਅਤੇ ਉਹ ਕਹਿੰਦੇ ਕਿ ਅਸੀਂ ਕਿਸੇ ਹੋਰ ਗਰੁੱਪ ਨਾਲ ਕੰਮ ਕਰਦੇ ਹਾਂ, ਬੜਵੇ ਸਾਈਡ ਅਸੀਂ ਮੱਕੀ ਵਗੈਰਾ ਵੱਢਦੇ ਹਾਂ ਅਤੇ ਹੋਰ ਇਹ ਤਾਂ ਤੁਹਾਡੀ ਸਾਈਡ ਦਾ ਗਰੁੱਪ ਸਾਡੇ ਵਿੱਚ ਨਹੀਂ ਹੈਗਾ, ਪਰ ਇਸ ਗਰੁੱਪ ਦੇ ਵਿੱਚ ਅਸੀਂ ਇਸ ਬੰਦੇ ਨੂੰ ਜ਼ਰੂਰ 4-5 ਦਿਨ ਆਉਂਦੇ ਨੂੰ ਕੰਮ ਕਰਦੇ ਨੂੰ ਦੇਖਿਆ ਗਿਆ।
ਮਤਲਬ ਆਪਣੇ ਏਰੀਏ ਵਿੱਚ ਹੀ ਕਿਤੇ ਹੈ, ਪਰ ਪਤਾ ਨਹੀਂ ਲੱਗ ਰਿਹਾ।
ਹਾਂ, ਏਰੀਆ, ਹਾਂ, ਏਰੀਆ ਪਤਾ ਨਹੀਂ ਲੱਗ ਰਿਹਾ।
ਹੁਣ ਤੁਸੀਂ 1 ਲੱਖ ਦਾ ਇਨਾਮ ਵੀ ਰੱਖਿਆ।
ਹਾਂਜੀ, ਇਹ ਇਨਾਮ ਅਸੀਂ ਇੱਦਾਂ ਰੱਖਿਆ ਹੈ ਵੀ ਜਿੱਦਾਂ ਸਾਨੂੰ ਕਿਤੇ ਸੂਹ ਛੇਤੀ ਮਿਲ ਜਾਂਦੀ, ਅਸੀਂ ਉਹਨੂੰ ਲੈ ਆਉਂਦੇ, ਕਿਉਂਕਿ ਸਾਨੂੰ ਇਹ ਡਰ ਸੀਗਾ ਕਿਉਂਕਿ ਜਿਵੇਂ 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 ਇਹਦਾ ਹੁਣ ਉਮਰ ਹੋ ਰਹੀ ਹੈ, ਉਸ ਹਿਸਾਬ ਦੇ ਨਾਲ ਇਹ ਭੁੱਲ ਵੀ ਸਕਦਾ ਆ ਕਿਤੇ ਵੀ ਜਾ ਕੇ। ਪਰ ਜਿੱਦਾਂ ਸਾਨੂੰ ਇਨਫੋਰਮੇਸ਼ਨ ਮਿਲੀ, ਉਸ ਹਿਸਾਬ ਦੇ ਨਾਲ ਸਾਨੂੰ ਕਿਉਂਕਿ ਸਾਨੂੰ ਨਹੀਂ, ਐਸੇ ਘਰ ਦੇ ਵਿੱਚ ਕੋਈ, ਹਾਂ ਬਿਲਕੁਲ ਖੁਸ਼ੀ ਖੁਸ਼ੀ, ਮੋਸਟਲੀ ਖੁਸ਼ੀ ਖੁਸ਼ੀ ਜਾਂਦੇ ਸੀਗੇ, ਅੱਗੇ ਵੀ ਜਾਂਦੇ ਹੀ ਆ।
ਕੋਈ ਗੁੱਸੇ ਨਾਰਾਜ਼ ਹੋ ਕੇ ਤਾਂ ਨਹੀਂ ਗਿਆ? ਪਿਆਰ ਹੈ ਆਪਸ? ਉਹ ਤਾਂ ਚਲੋ ਪਤਾ ਵੀ ਲੱਗ ਰਿਹਾ, ਪਰ ਤੁਹਾਡੇ ਮਦਰ ਫਾਦਰ?
ਮਦਰ ਫਾਦਰ ਹੈ ਨਹੀਂ ਸਾਡੇ ਅਤੇ ਠੀਕ ਹੈ, ਅਸੀਂ ਇਹ ਅਤੇ ਇਹ ਸਾਡੇ ਨਾਲ ਹੀ ਰਹਿੰਦੇ ਸੀਗੇ। ਤਾਂ ਮੋਸਟਲੀ ਇਹ ਹੁੰਦਾ ਸੀਗਾ ਵੀ ਜਾਂਦਾ ਸੀ ਤੀਜੇ ਜਾਂ ਚੌਥੇ ਦਿਨ ਜਾਂ ਹਫ਼ਤੇ ਬਾਅਦ, ਪਰ ਜਾਂਦਾ ਇਹ ਜ਼ਿਆਦਾ ਸਿੱਧੇ ਡਾਇਰੈਕਟ ਮੋਟਰਾਂ ਦੇ ਉੱਪਰ ਜਾਂਦਾ ਸੀਗਾ। ਮੋਟਰਾਂ ਤੋਂ ਬਾਅਦ ਇਹ ਫਿਰ ਕਿਤੇ ਜੇ ਜਾਣਾ ਤਾਂ ਵਾਪਸ ਆਇਆ।
ਚਲੋ ਆਪਾਂ ਜੇ ਪ੍ਰੋਪਰ ਵਿਸ਼ੇ ਦੀ ਗੱਲ ਕਰਦੇ ਹੀ ਹੁਣ, ਪੂਰੀ ਉਹਦੀ ਗੱਲ ਕਰਦੀ ਹੈ ਕਿ ਤੁਸੀਂ 1 ਲੱਖ ਰੁਪਈਆ ਇਨਾਮ ਰੱਖਿਆ ਤੇ ਅਪੀਲ ਕੀ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਅਪੀਲ ਮੇਰੀ ਇਹ ਆ ਕਿ ਮੈਂ ਆਪਣੇ ਆਪਣੇ ਜਿਹੜਾ ਹੈਗਾ ਆ, ਜਿੱਦਾਂ ਜਿੰਨੀ ਜੀ ਮੈਨੂੰ ਇਨਫੋਰਮੇਸ਼ਨਾਂ ਮਿਲੀਆਂ, ਉਹਦੇ ਅਕੋਰਡਿੰਗ ਮੈਂ ਇਹ ਕਹਿਣਾ ਵੀ ਚਾਹੂੰਗਾ ਕਿ ਇਹ ਜਿੱਦਾਂ ਹੁਣ ਇਹ ਬਿਮਾਰ ਹੋ ਚੁੱਕਾ ਹੋਏਗਾ ਜ਼ਰੂਰ, ਕਿਉਂਕਿ 2 ਹਫ਼ਤੇ ਜਾਂ ਹਫ਼ਤੇ ਤੋਂ ਜ਼ਿਆਦਾ ਇਹਨੂੰ ਦਵਾਈ ਨਾ ਮਿਲਣ ਕਰਕੇ ਇਹ ਜਿਹੜਾ ਹੈਗਾ ਇਹਦਾ ਮਾਇੰਡ ਜਿਹੜਾ ਆ ਉਹ ਬਿਲਕੁਲ ਸੁੰਨ ਹੋ ਜਾਂਦਾ ਆ।
ਸਟ੍ਰੈਸਫੁਲ ਹੋ ਗਿਆ ਉਹਨਾਂ।
ਹਾਂ, ਅਤੇ ਉਹ ਡਿੱਗ ਜਾਏਗਾ, ਡਿੱਗ ਕੇ ਮੰਜੇ 'ਤੇ ਉਹ ਢੇਰੀ ਹੋ ਜਾਏਗਾ। ਅਤੇ ਜਿੱਥੇ ਕਿਤੇ ਵੀ ਜ਼ਿਆਦਾ ਭਈਆਂ ਨੇ ਇਹਨੂੰ ਛੱਡ ਦਿੱਤਾ, ਬਿਮਾਰ ਹੋਣ ਕਰਕੇ ਉੱਥੇ ਛੱਡ ਗਏ ਜਾਂ ਕਿਤੇ ਦੂਜੀ ਮੋਟਰ 'ਤੇ ਰੱਖ ਗਏ, ਪਰ ਹੋ ਸਕਦਾ ਕਿ ਉੱਥੇ ਡਿੱਗਿਆ ਹੋਵੇ, ਨਾ ਉੱਠ ਹੁੰਦਾ ਹੋਵੇ, ਉਹ ਵੱਖਰੀ ਗੱਲ ਹੈ। ਪਰ ਜੇ ਕਿਸੇ ਨੂੰ ਇਹ ਚੀਜ਼ ਦੀ ਸਾਨੂੰ ਇਤਲਾਹ ਦੇ ਦਿੰਦਾ ਆ, ਠੀਕ ਹੈ, ਉਹ ਸਾਨੂੰ ਅਸੀਂ ਉਹਨੂੰ ਮਤਲਬ ਜਿੰਨਾ ਵਾਜਬ ਉਹਦਾ ਬਣਦਾ ਆਪਾਂ ਇਨਾਮ ਜ਼ਰੂਰ ਦੇਵਾਂਗੇ।
ਤੁਸੀਂ 1 ਲੱਖ ਦੀ ਘੋਸ਼ਣਾ ਕੀਤੀ ਹੈ।
1 ਲੱਖ ਦੀ ਘੋਸ਼ਣਾ ਹੈਗੀ ਆ। ਅਤੇ ਸਾਨੂੰ ਜਿਹੜਾ ਇਹ ਵੀ ਇੱਕ ਸਾਨੂੰ ਮਿਲਣੇ ਸੁਣਨੇ ਵਿੱਚ ਆਉਂਦਾ ਹੈਗਾ ਕਿ ਇਹ ਕਿਤੇ ਐਸਾ ਜਗ੍ਹਾ 'ਤੇ ਵੀ ਪਿਆ ਹੋਇਆ ਜਿੱਥੇ ਇਸਨੂੰ ਕੋਈ ਦੇਖ ਨਹੀਂ ਪਾ ਰਿਹਾ ਉਹ। ਅਤੇ ਮੈਂ ਅਪੀਲ ਕਰਦਾ ਜਿੰਨੇ ਪਿੰਡ ਹੈਗੇ ਆ ਆਸ ਪਾਸ ਦੇ, 10 ਪਿੰਡ ਜਾਂ 5 ਪਿੰਡ, ਉਹਨਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਅੱਜ ਅਸੀਂ ਅਨਾਊਂਸਮੈਂਟ ਵੀ ਕਰਾਵਾਂਗੇ ਕਿ ਉਹ ਆਪਣੇ ਆਪਣੇ ਨਾਲ ਦੀਆਂ ਲੱਗਦੀਆਂ ਜਿੰਨੀਆਂ ਮੋਟਰਾਂ ਜ਼ਰੂਰ ਚੈੱਕ ਕਰ ਲੈਣ। ਕੀ ਪਤਾ ਕਿਸੇ ਦੀ ਨਿਗ੍ਹਾ ਨਾ ਪੈਂਦੀ ਹੋਵੇ ਔਰ ਇਹ ਉੱਥੇ ਡਿੱਗਿਆ ਹੋਵੇ, ਬਿਮਾਰ ਹੋ ਜ਼ਰੂਰ ਹੋਏਗਾ। ਇਹ ਹਫ਼ਤਾ ਹੋ ਚੁੱਕਾ, ਇਹਨੂੰ ਲੱਗਦਾ ਕਿ ਇਹ ਬਿਮਾਰ ਜ਼ਰੂਰ ਹੋ ਚੁੱਕਾ ਆ।
ਭੈੜੇ ਭੈੜੇ ਖਿਆਲ ਵੀ ਆਉਂਦੇ ਮਨ 'ਚ।
ਹਾਂ, ਇਹ ਸਾਡੇ ਮਨ ਵਿੱਚ ਤਾਂ ਜੋ ਖਿਆਲ ਆਉਣੇ ਉਹਦੇ ਅਕੋਰਡਿੰਗ ਹੁਣ ਜਿੱਥੇ ਹੈਗਾ ਉੱਥੇ, ਕਿਉਂਕਿ ਉੱਥੇ ਤਾਂ ਪੱਖੇ ਦੀ ਕੋਈ ਵਿਵਸਥਾ ਨਹੀਂ ਹੈ, ਮੱਛਰ ਜ਼ਰੂਰ ਲੜਦਾ ਹੋਏਗਾ, ਇਹਨੂੰ ਡੇਂਗੂ ਵੀ ਹੋ ਸਕਦਾ ਜਿਹਦੇ ਨਾਲ ਸੈੱਲ ਡਾਊਨ ਹੋ ਸਕਦੇ ਹੈ।
ਦੇਖੋ ਭਰਾ ਦੇ ਮਨ 'ਚ ਕਿੰਨੀ ਚਿੰਤਾ ਹੈ, ਇਹ ਤੁਹਾਡੀ ਮਮਤਾ ਹੀ ਹੈ ਨਾ।
ਤਾਂ ਇਹ ਮਤਲਬ ਮਮਤਾ ਹੀ ਹੈ।
ਦੇਖੋ ਤੁਸੀਂ ਇੱਕ ਜੋ ਜਿੱਦਾਂ ਮਾਂ ਫਿਕਰ ਕਰਦੀ, ਉੱਦਾਂ ਵੱਡਾ ਭਰਾ ਫਿਕਰ ਕਰ ਰਿਹਾ।
ਹਾਂਜੀ,
ਤਾਂ ਮੈਂ ਸਾਰੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਕਰਦਾ ਕਿ ਦੇਖੋ ਯਾਰ, ਭਰਾ ਦੇ ਦਿਲ ਅੰਦਰ ਜਿਹੜਾ ਦਰਦ ਹੈ ਨਾ, ਉੰਬੜ ਉੰਬੜ ਕੇ ਆ ਰਿਹਾ।
ਤਾਂ ਕਿਉਂਕਿ ਹੁਣ ਹਾਂਜੀ,
ਕੱਲੀ ਕੱਲੀ ਗੱਲ ਬਾਰੇ ਸੋਚ ਰਿਹਾ ਕਿ ਉਹਦੇ ਮੱਛਰ ਨਾਲ ਲੜਦਾ ਹੋਵੇ, ਉਹਨੇ ਕੁਝ ਖਾਧਾ ਪੀਤਾ ਹੋਊਗਾ ਕਿ ਨਹੀਂ, ਉਹਨੇ ਰੋਟੀ ਖਾਧੀ ਹੋਊਗੀ, ਉਹਨੂੰ ਕੋਈ ਸਿੱਟ ਨਾ ਗਿਆ ਹੋਵੇ।
ਅਤੇ ਹਾਂਜੀ, ਹਾਂ, ਪਤਾ ਨਹੀਂ ਇੰਨੇ ਦਿਨ ਤੋਂ ਪੈਸੇ ਲਈ ਨਹੀਂ, ਇਹ ਤਾਂ ਜ਼ਰੂਰ।
ਆਪਾਂ ਮਦਦ ਕਰੀਏ, ਇਕੱਲੇ ਪੈਸੇ ਲਈ ਨਹੀਂ, ਇਹ ਭਰਾ ਦੇ ਦਿਲ ਦੇ ਲਈ, ਕਿਉਂਕਿ ਇਹ ਭਰਾ ਦੇ ਦਿਲ ਨੂੰ ਉਦੋਂ ਸਕੂਨ ਮਿਲਣਾ ਜਦ ਇਹ ਭਰਾ ਨੇ ਆ ਕੇ ਸੀਨੇ ਲੱਗਣਾ।
ਹਾਂ, ਬਸ ਸਾਡੀ ਇਹੀ ਅਪੀਲ ਆ ਸਾਰੇ ਲੋਕਾਂ ਨੂੰ, ਜਿੱਥੇ ਵੀ ਕਿਤੇ ਤੁਹਾਨੂੰ ਨਜ਼ਰ ਆਵੇ ਜਾਂ ਕੋਸ਼ਿਸ਼ ਕੀਤੀ ਜਾਵੇ ਕਿ ਪਿੰਡ ਦੇ ਆਸ-ਪਾਸ ਦੀਆਂ ਜਿੰਨੀਆਂ ਵੀ ਮੋਟਰਾਂ ਹੈਗੀਆਂ ਉਹ ਸਾਰੀਆਂ ਚੈੱਕ ਕਰ ਲਈਆਂ ਜਾਣ। ਕੀ ਪਤਾ ਉਹ ਕਿਸੇ ਦੀ ਨਿਗ੍ਹਾ ਨਾ ਪੈਂਦੀ ਹੋਵੇ, ਡਿੱਗਿਆ ਹੋਵੇ, ਬਿਮਾਰ ਹੋਵੇ। Nawanshahr ਜਾਂਦਾ ਸੀ ਜਿੱਥੇ ਇਹਦੀ ਦਵਾਈ ਚੱਲਦੀ ਸੀਗੀ, ਉੱਥੋਂ ਵਾਪਸ ਆ ਜਾਂਦਾ ਸੀਗਾ। ਕਈ ਵਾਰ ਅਸੀਂ ਇਹਨੂੰ ਬਰਨਾਲੇ ਤੋਂ ਦੇਖਿਆ ਵੀ ਇਹ, ਲੈ ਕੇ ਵੀ ਗਏ ਆ।
ਚਲੋ ਠੀਕ ਹੈ, ਆਪਾਂ ਅਪੀਲ ਕਰਦੇ ਜੀ ਇੱਕ ਵਾਰ ਫਿਰ ਤੋਂ, ਕਿਉਂਕਿ ਵੀਡੀਓ ਜੇ ਲੈਂਥੀ ਹੋ ਗਈ ਉਹਦੀ ਰੀਚ ਘਟ ਜਾਂਦੀ ਆ।
ਅਤੇ ਹਾਂ,
ਇੱਕ ਵਾਰ ਫਿਰ ਤੋਂ ਆਪਾਂ ਅਪੀਲ ਕਰ ਦਿੰਦੇ ਹਾਂ ਜੀ, ਕਸ਼ਮੀਰ ਜੀ ਭਾਈ ਸਾਹਿਬ ਆਏ ਨੇ, ਇਹਨਾਂ ਦਾ ਬ੍ਰਦਰ ਹੈ ਜੀ ਰਜਿੰਦਰ ਸਿੰਘ ਰਾਜੂ। ਤੁਹਾਨੂੰ ਕਿਤੇ ਵੀ ਨਜ਼ਰ ਆਉਂਦਾ, ਆਪਾਂ ਇਕੱਲਾ ਇਸ ਕਰਕੇ ਨਹੀਂ ਕਿ ਲੱਖ ਰੁਪਇਆ ਇਨਾਮ ਰੱਖਿਆ, ਇਸ ਕਰਕੇ ਵੀ ਮਦਦ ਕਰਨੀ ਕਿ ਇੱਕ ਭਰਾ ਨੂੰ ਭਰਾ ਵਾਪਸ ਮਿਲੇ, ਕਿਉਂਕਿ ਭਰਾਵਾਂ ਨਾਲ ਦਾ ਹੋਰ ਕੋਈ ਨਹੀਂ ਹੁੰਦਾ, ਅਮੜੀ ਜਾਏ ਕਦੀ ਨਹੀਂ ਮਿਲਦੇ। ਔਰ ਇਹ ਤੜਪਦੇ ਪਏ, ਇਹਨਾਂ ਦੀ ਤੜਪਣ ਨੂੰ ਸਮਝੀਏ, ਇਹਨਾਂ ਦੀ ਬੇਚੈਨੀ ਨੂੰ ਸਮਝੀਏ, ਇਹਨਾਂ ਦੇ ਜਿਹੜੇ ਜਜ਼ਬਾਤ ਹੈ ਉਹਨਾਂ ਨੂੰ ਸਮਝੀਏ, ਬੇਬਸੀ ਨੂੰ ਸਮਝੀਏ, ਇਹਨਾਂ ਦੀ ਮਦਦ ਕਰੀਏ। ਔਰ ਨਾਲ ਦੀ ਨਾਲ ਇਹਨਾਂ ਨੇ ਘੋਸ਼ਣਾ ਵੀ ਕੀਤੀ ਹੈ ਕਿ ਮੈਂ 1 ਲੱਖ ਰੁਪਏ ਦਾ ਇਨਾਮ ਦਊਂਗਾ ਜਿਹੜਾ ਇਹਨਾਂ ਦੇ ਭਰਾ ਦੀ ਇਤਲਾਹ ਇਹਨਾਂ ਨੂੰ ਕਰੇਗਾ। ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਸੱਜਣ ਬੋੜੇਗਾ, ਕੋਈ ਨਾ ਕੋਈ ਰੱਬ ਜ਼ਰੀਆ ਬਣਾਵੇਗਾ ਤਾਂ ਜੋ ਕਸ਼ਮੀਰ ਜੀ ਨੂੰ ਇਹਨਾਂ ਦਾ ਭਰਾ ਵਾਪਸ ਮਿਲੇਗਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਬਹੁਤ ਘੱਟ ਕਹਿੰਦੇ ਹੁੰਦੇ ਕਿ ਵੀਡੀਓ ਸ਼ੇਅਰ ਕਰੋ, ਲੇਕਿਨ ਇਸ ਵਾਰ ਬੇਨਤੀ ਬਣਦੀ ਹੈ ਤਾਂ ਜੋ ਵੀਰ ਹੋਣਾ ਨੂੰ ਇਹਨਾਂ ਦਾ ਭਰਾ ਵਾਪਸ ਮਿਲ ਸਕੇ। ਉਮੀਦ ਕਰਦੇ ਹਾਂ ਬਹੁਤ ਜਲਦੀ ਦੋਵੇਂ ਭਰਾ ਇਕੱਠੇ ਹੋਣਗੇ। ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।